ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨਾ ਜਾਣਾ।
ਲੋ ਦੋਸਤੋ, ਵਿਸਾਖੀ ਦਾ ਮੇਲਾ ਸਾਡੇ Bahadurgarh ਦਾ ਆ ਗਿਆ ਜੀ। ਤੇ ਆਹ ਦੇਖੋ, ਝੂਲੇ ਵਗੈਰਾ ਲੱਗ ਰਹੇ ਨੇ ਤੇ ਸਭ ਤਿਆਰੀ ਹੋ ਰਹੀ ਹੈ ਤੇ ਸਾਰੀ ਜਗ੍ਹਾ ਮੱਲੀ ਜਾਣੀ ਹੈ ਤੇ ਇੱਥੇ ਪੂਰੀ ਰੌਣਕ ਹੋਏਗੀ ਆ ਗੁਰਦੁਆਰਾ ਸਾਹਿਬ 'ਚ। ਤੇ ਤੁਸੀਂ ਬਣੇ ਰਹੋ ਜੀ ਸਾਡੇ ਨਾਲ ਫਿਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ?
ਤੇ
ਤੇ ਆਹ ਦੇਖੋ ਜੀ, ਵਿਸਾਖੀ ਦੀ ਜਿਹੜੀ ਤਿਆਰੀ ਉਹ ਸ਼ੁਰੂ ਹੋ ਗਈ ਹੈ।
ਹਾਂ
ਅੱਜ ਪਹਿਲਾ ਦਿਨ ਹੈ ਤੇ ਬਾਬਾ ਜੀ ਦਾ ਪਾਠ ਰੱਖਿਆ ਹੋਇਆ ਹੈ, ਯਾਨੀ ਕਿ ਕੱਲ ਤੋਂ ਕੱਲ ਹੀ ਸੰਗਤ ਆਣੀ ਸ਼ੁਰੂ ਹੋ ਜਾਏਗੀ ਤੇ ਪਰਸੋਂ ਤੁਸੀਂ ਦੇਖਣਾ ਬਹੁਤ ਜ਼ਿਆਦਾ ਰਸ਼ ਹੋਏਗਾ।
ਹਾਂ ਹਾਂ ਜੀ ਜੀ ਤੇ ਤੁਸੀਂ ਬਣੇ ਰਹੋ ਜੀ ਸਾਡੇ ਨਾਲ ਫਿਰ, ਤੇ ਮਿਹਰਬਾਨੀ, ਸ਼ੁਕਰੀਆ। ਹਾਂ ਤਾਂ ਗਾਇਸ, ਪਿੱਛੇ ਦੇਖ ਰਹੇ ਹੋ ਨਾ ਤੁਸੀਂ, ਜਿਵੇਂ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ ਹੌਲੇ ਹੌਲੇ, ਇੱਧਰਲੀ ਸਾਈਡ ਤੇ ਵੀ ਸਾਰੀਆਂ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਆ ਉੱਪਰ ਦੇਖੋ, ਫੱਟੀਆਂ ਫੁੱਟੀਆਂ ਲੱਗੀਆਂ, ਝਾਲਰਾਂ ਲੱਗੀਆਂ ਉੱਤੇ। ਇਹ ਦੇਖੋ ਰੌਣਕਾਂ।
ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਏਕ ਸ਼ਬਦ ਮੇਰੇ ਪ੍ਰਾਣ ਬਸੈ।
ਮੈਂ ਕਿਹਾ ਜੀ ਜੈ ਜੈਕਾਰੇ ਲਿਫਾਫਾ ਨਾਲ ਹੀ ਮਲਕੀਤ ਕਹਿੰਦੀ ਕੀ ਖਾਣਾ ਜੀ?
ਚਾਂਪ ਖਾਣਾ ਹੀ ਹੈ, ਚਾਂਪ।
ਹਾਏ, ਚਾਂਪ ਖਾਣ ਆਈ ਕੁੜੀ। ਤੇ ਦੁਕਾਨਾਂ ਲੱਗਣੀ ਸ਼ੁਰੂ ਹੋ ਗਈ ਜਨਾਬ, ਤੇ ਆਪਾਂ ਮਿਲਦੇ ਆ ਫਿਰ ਕੱਲ ਪਰਸੋਂ ਨੂੰ। ਠੀਕ, ਪਰਸੋਂ।
ਪਰਸੋਂ ਪਰਸੋਂ
ਵਾਹ ਜੀ ਵਾਹ। ਮੇਰੇ ਦੋਸਤ ਨੇ ਨਾ ਕਿਸੇ ਨੇ ਮੈਸੇਜ ਭੇਜਿਆ ਮੈਨੂੰ, ਕਹਿੰਦੇ ਨੇ ਵੀ ਚਾਰ ਰੁਪਈਏ ਕਮਾਉਣ ਦੇ ਚੱਕਰ 'ਚ ਸਾਰੀ ਉਮਰ ਬੰਦਾ ਚਾਰ ਰੁਪਏ ਕਮਾਉਂਦਾ ਰਹਿੰਦਾ, ਬਾਅਦ 'ਚ ਚਾਰਪਾਈ ਤੇ ਆ ਜਾਂਦਾ। ਮੈਂ ਇਹ ਸੋਚਿਆ ਸੀ ਵੀ ਜੇ ਪੈਸੇ ਨਹੀਂ ਕਮਾਉਂਦਾ ਤਾਂ ਵੀ ਤਾਂ ਬੁੱਢਾ ਹੋ ਹੀ ਜਾਂਦਾ।
ਬਿਲਕੁਲ, ਤਾਂ ਵੀ ਤਾਂ ਹੁੰਦਾ।
ਜੇ ਪੈਸੇ ਨਹੀਂ ਕਮਾਓਗੇ ਤਾਂ ਵੀ ਬੁੱਢੇ ਹੋ ਜਾਓਗੇ, ਤੇ ਇਸ ਤੋਂ ਚੰਗਾ ਹੀ ਬੁੱਢੇ ਤਾਂ ਹੋਰ ਨਾਲ ਨਾਲ ਪੈਸੇ ਵੀ ਕਮਾਈ ਜਾਓ। ਹੈਲੋ ਦੋਸਤੋ, ਫੋਟੋ ਆ ਰਹੀ। ਉਧਰ ਗਏ ਸੀ ਯਾਰ ਖਾਣ ਵਾਸਤੇ ਯਾਰ, ਉਹ ਭੀੜ ਬੜੀ ਸੀ ਉਧਰ, ਇੱਧਰ ਆ ਗਏ ਫਿਰ ਉੱਠ ਕੇ। ਤੇ ਆਹ ਹੁਣ ਸੌਦਾ ਖਾਣ ਲੱਗੇ ਹੈ। ਹੈ ਕੀ ਕਰੀਏ, ਵੀਡੀਓ ਬਣਾਉਣਾ ਤੇ ਕੋਈ ਨਾ ਕੋਈ ਚੱਕਰ ਪਾਣਾ ਪੈਂਦਾ। ਕੀ ਪਰਵਾਹ ਮਲੰਗਾਂ ਨੂੰ, ਕੁੱਤੇ ਖਾ ਕੇ ਟੰਗਾਂ ਨੂੰ।
ਹੁਣ ਕਮੈਂਟ ਨਾ ਕਰਿਓ ਵੀ ਤੁਸੀਂ ਬਾਹਰ ਦਾ ਬਹੁਤ ਖਾਂਦੇ ਹੋ।
ਓਏ ਉਹ ਯਾਰ ਕੀ ਕਰੀਏ ਯਾਰ, ਹੁਣ ਖਾਣਾ ਪੈਂਦਾ ਯਾਰ ਤੁਹਾਨੂੰ ਵੀਡੀਓ ਬਣਾਉਣਾ ਤੇ।
ਪਤਾ ਕੀ ਹੈ, ਰੋਟੀ ਤਾਂ ਆਪਾਂ ਰੋਜ਼ ਹੀ ਖਾਂਦੇ ਆ, ਕਦੇ ਕਦੇ ਨਾ ਥੋੜਾ ਟੇਸਟ ਚੇਂਜ ਕਰਨਾ,
ਹਾਂ ਹਾਂ, ਕਦੇ ਕਦੇ ਨਾ ਖਾ ਲੈਣਾ ਚਾਹੀਦਾ। ਪਤਾ ਕੀ, ਜ਼ਿਆਦਾ ਸਿਆਣੇ ਨਾ ਬਣਿਆ ਕਰੋ। ਜ਼ਿਆਦਾ ਜਦੋਂ ਸਿਆਣਾ ਜ਼ਿਆਦਾ ਬੰਦਾ ਬਣ ਜਾਂਦਾ ਨਾ, ਜ਼ਿੰਦਗੀ ਜ਼ਿੰਦਗੀ 'ਚ ਰੰਗਤ ਖਤਮ ਹੋ ਜਾਏਗੀ ਜਦੋਂ ਜ਼ਿਆਦਾ ਸਿਆਣੇ ਬਣ ਗਏ।
ਰੰਗ ਖਤਮ ਹੋ ਜਾਂਦੇ ਨੇ।
ਇਸ ਕਰਕੇ ਮਾੜਾ ਮੋਟਾ ਵਾਇਰਸ ਜਾਣ ਦਿਆ ਕਰੋ ਅੰਦਰ।
ਤੇ ਹੁਣ ਚੱਕ ਲਈਏ ਫਿਰ ਆਪਾਂ ਤੇ ਚੱਕੋ ਫਿਰ, ਆਜੋ।
ਚਲੋ, ਕੈਮਰਾ ਬੰਦ ਕਰੋ।
ਕੈਮਰਾ ਕੈਮਰਾ ਕਿਉਂ ਬੰਦ ਕਰੀਏ?
ਨਹੀਂ ਨਹੀਂ,
ਇਹ ਇੰਜ ਜਾਏਗਾ ਸਿੱਧਾ, ਇਹ ਇੰਜ ਇੰਜ।
ਬੰਦ ਕਰੋ।